ਜਿੰਨੀਆਂ ਵੀ ਪੋਸਟਾਂ ਨਿਕਲਣ, ਇੱਕ ਚੀਜ਼ ਨੂੰ ਯਕੀਨੀ ਬਣਾਇਆ ਜਾਂਦਾ ਵੀ ਚਾਹੇ ਕੋਈ ਕਿੱਲੇ ਵਾਲਾ, ਚਾਹੇ 100 ਕਿੱਲੇ ਵਾਲਾ, ਚਾਹੇ ਕੋਈ ਪਰਿਵਾਰ ਨਰੇਗਾ ਦੀ ਦਿਹਾੜ ਜਾਂਦਾ ਹੈ, ਚਾਹੇ ਉਹਦੀ ਕੋਈ ਦੁਕਾਨ ਹੈ, ਚਾਹੇ ਸੁਨਿਆਰਾ ਹੈ, ਕੋਈ ਵੀ ਹੈ, ਪਰ ਜੇ ਉਹਦੇ ਮੁੰਡੇ ਦੇ 100 ਚੋਂ 80 ਨੰਬਰ ਹੈ ਤੇ ਉਹ 80 ਰਹਿਣਗੇ, ਤੇ ਉਹਦੇ ਬਰਾਬਰ ਚਾਹੇ ਕੋਈ ਐਸਐਸਪੀ ਦਾ ਮੁੰਡਾ ਹੈ, ਚਾਹੇ ਕੋਈ ਮੰਤਰੀ ਦਾ ਮੁੰਡਾ ਹੈ, ਜੇ ਉਹਦੇ 78 ਹੈ ਤਾਂ ਉਹ 78 ਹੀ ਰਹਿਣਗੇ। ਪਹਿਲਾਂ ਵਾਲਾ ਕੰਮ ਨਹੀਂ ਚੱਲੂਗਾ ਕਦੇ ਵੀ, ਵੀ 78 ਵਾਲੇ ਨੇ ਪਾਸੇ ਦੀ ਆਪਦਾ ਟੈਚੀ ਦੇਤਾ ਤੇ ਆਪਦਾ ਕੰਮ ਕਰਾ ਲਿਆ। ਇਹ ਮੈਂ ਤੁਹਾਡੇ ਨਾਲ ਸਿਰਫ ਉਹੀ ਗੱਲ ਕਹੂੰਗਾ ਜੋ ਹੁੰਦੀ ਹੈ। ਜੇ ਬਿੱਲ ਦੀ ਗੱਲ ਕਰੀਏ, ਬਹੁਤ ਜ਼ਿਆਦਾ ਘਰਾਂ ਨੂੰ ਜ਼ੀਰੋ ਬਿੱਲ ਆਉਣ ਲੱਗ ਗਿਆ। ਕਈ ਘਰਾਂ ਦਾ ਰਹਿੰਦਾ ਵੀ ਹੋਣਾ, ਕਈਆਂ ਦੇ ਕੋਈ ਪੁਰਾਣੇ ਬਿੱਲਾਂ ਦਾ ਰੌਲਾ ਹੈ, ਕੋਈ ਹੋਰ ਸ਼ਿਕਾਇਤ ਹੋ ਜਾਂਦੀ ਹੈ, ਕੋਈ ਬੰਦੇ ਤੋਂ ਗਲਤੀ ਹੋ ਜਾਂਦੀ ਹੈ, ਤਾਂ ਉਸ ਤਰੀਕੇ ਨਾਲ ਕਈ ਪੁਰਾਣੇ ਬਿੱਲ ਲੱਗਦੇ ਆਉਂਦੇ ਆ। ਉਹਨੂੰ ਵੀ ਮੈਂ ਅੱਗੇ ਗੱਲ ਕਰਦਾ ਹੁੰਦਾ ਵੀ ਆਪਣੇ ਪਿੰਡ ਵਾਲੇ ਸੱਜਣਾਂ ਨੇ, ਕੋਈ ਜਿਹੜੇ ਚਾਰ ਪੰਜ ਮੋਹਤਬਰ ਬੰਦੇ ਹੁੰਦੇ ਆ, ਉਹਨਾਂ ਨੇ ਰਲ ਕੇ ਉਹੋ ਜਿਹੇ ਬੰਦੇ ਦਾ ਹੱਲ ਕਰਨਾ ਹੁੰਦਾ। ਅਸੀਂ ਤਾਂ ਉਹਦਾ ਇੱਕ ਆਧਾਰ ਬਣਦੇ ਆ ਵੀ ਤੁਸੀਂ ਸਾਡੇ ਕੋਲ ਆਉਂਦੇ ਹੋ, ਅਸੀਂ ਸੁਣਦੇ ਹਾਂ। ਇਸੇ ਤਰ੍ਹਾਂ ਜੇ ਟੇਲਾਂ ਤੇ ਪਾਣੀ ਜਾਣ ਦੀ ਗੱਲ ਹੋਵੇ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪਹੁੰਚਿਆ। ਚਾਹੇ ਉਹਦੇ 'ਚ ਆਪਾਂ ਜ਼ਿਮੀਂਦਾਰ ਭਰਾ ਬੈਠੇ ਹਾਂ, ਵਿੱਚ ਕਈ ਗਰੀਬ ਭਰਾ ਵੀ ਬੈਠੇ ਹੋਣੇ, ਕੁਦਰਤੀ ਗੱਲ ਜ਼ਿਮੀਂਦਾਰੇ ਦੀ ਆ ਗਈ ਵੀ ਹੋ ਸਕਦਾ ਕਿਸੇ ਦਾ ਮੋਗਾ ਸਾਈਜ਼ ਸਹੀ ਹੋਇਆ ਹੋਵੇ, ਕਿਸੇ ਦਾ ਹੈੱਡ ਸਹੀ ਕਰਕੇ ਭੇਜਿਆ ਗਿਆ ਹੋਵੇ। ਮੈਂ ਤਾਂ ਇਹ ਗੱਲ ਖੁੱਲ੍ਹ ਕੇ ਕਰਦਾ ਹੁੰਦਾ, ਮੈਂ ਇੱਕ ਪਾਸੇ ਹੀ ਬੋਲ ਦਿੰਦਾ ਤਾਂ ਤੁਹਾਨੂੰ ਇਹ ਲੱਗਣਾ ਸੀਗਾ ਵੀ ਯਾਰ ਸਾਡੇ ਨਾਲ ਤਾਂ ਐਂ ਹੋ ਗਈ। ਖਾਣਾ ਫਰੂਟ ਆ, ਦਹੀਂ ਆ, ਉਹਨੇ ਇੱਕ ਦਿਨ ਖਰਾਬ ਹੋਣਾ, ਉਵੇਂ ਉਹ ਖਰਾਬ ਹੋ ਜਾਂਦਾ ਤਾਂ ਬੰਦਾ ਸੋਚਦਾ ਵੀ ਯੂਪੀ 'ਚ ਜਾ ਕੇ ਇਹਦੀ ਟੈਸਟਿੰਗ ਹੁੰਦੀ ਹੈ। ਜਿਹੜਾ ਤਾਂ ਸਹੀ ਆ ਉਹ ਵੀ ਡਰਦਾ ਤੇ ਆਪਾਂ ਸਾਰੇ ਵਿੱਚ ਹੀ ਬੈਠੇ ਆ। ਜਿਹੜਾ ਗਲਤ ਆ ਉਹ ਵੀ ਡਰਦਾ ਵੀ ਯਾਰ ਜੇ ਪੈਸੇ ਪੂਸੇ ਦੇਣੇ ਪਏ, ਪਤਾ ਨਹੀਂ ਇੰਨੀ ਦੂਰ ਕੋਈ ਫੜੂਗਾ ਕਿ ਨਾ। ਮਾੜੇ ਕੰਮਾਂ ਨੂੰ ਆਪਾਂ ਗਾਂਹ ਨਹੀਂ ਵਧਾਉਣਾ ਚਾਹੁੰਦੇ, ਪਰ ਮੈਂ ਗੱਲ ਕਰਦਾ ਹੁੰਦਾ ਵੀ ਜੇ ਤੁਹਾਡੇ ਨੇੜੇ ਲੈਬਾਂ ਤਾਂ ਉਹ ਬੰਦੇ ਉਤਸ਼ਾਹਿਤ ਹੋਣਗੇ ਵੀ ਯਾਰ ਆਪਾਂ ਵੀ ਇਹੋ ਜਿਹੀ ਚੰਗੀ ਚੀਜ਼ ਵੇਚੀਏ ਤੇ ਕੱਲ੍ਹ ਨੂੰ ਜੇ ਇਹਦਾ ਕੋਈ ਟੈਸਟ ਆ ਕੁਛ ਹੋਰ ਆਪਣੇ ਨੇੜੇ ਹੋਵੇ। ਉਸੇ ਤਰੀਕੇ ਨਾਲ ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਵੀ ਅੱਜ ਤੱਕ ਪੰਜਾਬ 'ਚ ਆਪਾਂ ਖੇਤੀ ਦੀ ਗੱਲ ਕਰਦੇ ਹਾਂ, ਬੀ ਟੈਸਟ ਕਰਨ ਵਾਲੀ ਲੈਬ ਨਹੀਂ। ਨਵੇਂ ਭਰਾ ਖੜ੍ਹੇ ਆ, ਤੁਹਾਡੇ ਲਈ ਵੱਧ ਹੈਰਾਨੀ ਦੀ ਗੱਲ ਹੋ ਸਕਦੀ ਹੈ। ਕਈ ਬੰਦਿਆਂ ਨੇ ਆਪਦਾ ਵਕਫਾ ਜ਼ਿੰਦਗੀ ਦਾ ਬਹੁਤ ਲੰਘਾ ਚੁੱਕੇ ਹੋ ਤੁਸੀਂ, ਵੀ ਉਹ ਲੈਬ ਲਈ ਵੀ ਆਪਣੀ ਮੈਨੂੰ ਲੱਗਦਾ ਪ੍ਰੋਜੈਕਟ ਰਿਪੋਰਟ ਨੇੜੇ ਹੀ ਲੱਗੀ ਪਈ ਹੈ। ਚਲੋ ਇੰਨੇ 'ਚ ਚੋਣ ਜਾਬਤਾ ਲੱਗ ਗਿਆ। ਵੀ ਆਪਣੇ ਲਈ ਹੈਰਾਨੀ ਵਾਲੀ ਗੱਲ ਆ ਵੀ ਅੱਜ ਤੱਕ ਬੀ ਟੈਸਟ ਕਰਨ ਵਾਲੀ ਲੈਬ ਨਹੀਂ ਸੀ, ਉਹ ਵੀ ਆਪਾਂ ਹੋਰ ਲੈਬਾਂ ਤੋਂ ਵਿੱਚੋਂ ਦਿਨ ਕਢਾ ਕੇ ਬੀ ਟੈਸਟ ਕਰਦੇ ਸੀ। ਫਿਰ ਉਹ ਮਾਰਕੀਟ 'ਚ ਆਉਂਦਾ, ਉਦੋਂ ਨੂੰ ਤੁਹਾਡੇ ਵਰਗੇ ਮੇਰੇ ਵਰਗੇ ਵੀਰ ਭਰਾ ਕੋਈ ਗੁਜਰਾਤ ਦਾ ਕੋਈ ਹਰਿਆਣੇ ਦਾ ਲਿਆ ਕੇ ਬੀਜ ਦਿੰਦੇ ਸੀ। ਊਂ PAU ਦਾ ਬੜਾ ਨਾਮ ਹੈ ਹਰੇਕ ਚੀਜ਼ 'ਚ, ਪਰ ਜਦੋਂ ਮਤਲਬ ਬੀਜ ਦੀ ਕੁਆਲਿਟੀ ਦੀ ਗੱਲ ਆਉਂਦੀ ਸੀ, ਜਦੋਂ ਨੂੰ ਉਹ ਮਾਰਕੀਟ 'ਚ ਬੀਜ ਆਉਂਦਾ ਉਦੋਂ ਨੂੰ ਹੋਰ ਬੀਜ ਆ ਜਾਂਦੇ ਸੀ।
ਤਾਂ ਇਹ ਚੀਜ਼ ਹੋ ਸਕਦਾ ਤੁਹਾਡੇ ਲਈ ਮੈਂ ਅੱਜ ਬੋਲ ਕੇ ਗਿਆ, ਤੁਹਾਨੂੰ ਬੜੀ ਛੋਟੀ ਲੱਗੇ, ਪਰ ਜਿੰਨਾ ਇਹਦੇ ਤੇ ਮੱਥਾ ਵੱਜਿਆ, ਹੋ ਸਕਦਾ ਆਉਣ ਵਾਲੇ 5 ਸਾਲਾਂ ਬਾਅਦ ਪੰਜਾਬ ਕੋਲ ਆਪਦਾ ਬੀ ਹਰੇਕ ਤਰੀਕੇ ਦਾ, ਹਰੇਕ ਵੈਰਾਈਟੀ ਦਾ ਪੈਦਾ ਹੁੰਦਾ ਹੋਵੇ, ਸ਼ਾਇਦ ਅਸੀਂ ਤੁਹਾਡਾ ਕੋਈ ਸੁਧਾਰ ਕਰ ਸਕੀਏ। ਤੇ ਵੀ ਖੜ ਕੇ ਕਹਿ ਸਕਦਾ ਵੀ ਚਲੋ ਕਰੋਪੀ ਤਾਂ ਕੁਦਰਤੀ ਹੋਈ ਹੈ, ਪਰ ਵੀ ਜਿਹੜੀ ਵੀ ਢਿੱਲ ਹੋ ਗਈ ਇਦੋਂ ਪਹਿਲਾਂ ਵਾਲਾ ਤੁਸੀਂ ਕਦੇ ਦੇਖਿਆ ਹੋਊ, ਇਦੋਂ ਪਿਛਲੀ ਵਾਰ ਵਾਲਾ ਵੀ ਅਸੀਂ ਆਪ ਬਹੁਤ ਜਦੋਂ ਆਪਾਂ ਮੰਤਰੀ ਨਹੀਂ ਵੀ ਸੀਗੇ ਜੀ, ਉਦੋਂ ਪਹਿਲਾਂ ਵੀ ਜਦੋਂ ਹੋਇਆ ਸੀ, ਅਸੀਂ ਉਦੋਂ ਐਮਐਲਏ ਹੁੰਦੇ ਸੀ, ਆਪ ਉਗਰਾਹਾਂ ਸਾਹਿਬ ਨਾਲ ਜਾ ਕੇ ਜਿਹਨੇ ਪਹਿਲੀ ਵਾਰ ਮਤਲਬ ਕੋਈ ਉਸ ਤਰੀਕੇ ਨਾਲ ਗਿਆ ਹੋ, ਜਾ ਕੇ ਸਾਰਿਆਂ ਦਾ ਪਵਾ ਕੇ ਆਏ ਸੀ।
ਹਾਂ, ਬਿਲਕੁਲ ਜੀ, ਬਿਲਕੁਲ।
ਐਤਕੀ ਆਪ ਦੀ ਜ਼ਿੰਮੇਵਾਰੀ ਸੀ, ਵਿੱਚ ਸੈਸ਼ਨ ਚੱਲੀ ਜਾਂਦਾ ਸੀ, ਇੱਕ ਇੰਨੀ ਕੁਤਾਹੀ ਜ਼ਰੂਰ ਹੋਈ ਵੀ ਸਾਰੇ ਪਿੰਡਾਂ ਦਾ ਦੌਰਾ ਨਹੀਂ ਕੀਤਾ, ਪੰਜ ਸੱਤ ਪਿੰਡਾਂ 'ਚ ਜਾ ਕੇ ਉਹਨਾਂ ਨੂੰ ਆਵਾਜ਼ ਮਾਰਨ ਸਾਰੇ ਇਹ ਲੱਗਿਆ ਵੀ ਨੁਕਸਾਨ ਉਨਾ ਹੀ ਹੈ ਤੇ ਉਹਨਾਂ ਨੇ ਕਿਹਾ ਵੀ ਇਹਨੂੰ ਆਪਾਂ ਛੇਤੀ ਤੋਂ ਛੇਤੀ ਹੱਲ ਕਰੀਏ। ਪਰ ਮੈਂ ਫਿਰ ਵੀ ਤੁਹਾਨੂੰ ਇਹ ਗੱਲ ਕਹੂੰਗਾ ਵੀ ਮੈਂ ਤੁਹਾਡੇ ਤੋਂ ਕਿਸੇ ਗੱਲ ਤੋਂ ਮੁਨਕਰ ਨਹੀਂ। ਤੁਸੀਂ, ਮੈਂ ਤੁਹਾਡਾ ਨੰਬਰ ਵੀ ਲੈ ਜੂੰਗਾ, ਜਦੋਂ ਤੁਸੀਂ ਮਿਲਣਾ, ਆਪਾਂ ਬਹਿਣਾ, ਕਿਸੇ ਦੀ ਗੱਲ ਰੱਖਣੀ ਹੈ ਤਾਂ ਜ਼ਰੂਰ ਤੁਹਾਡੇ ਕੋਲ ਹਾਜ਼ਰ ਹੋਵਾਂਗੇ। ਜੇ ਸਵੇਰੇ ਕਹੋਗੇ, ਇੱਕ ਹੋਰ ਗੱਲ ਆ ਨਾ, ਸਵੇਰੇ ਵੀ ਕੋਈ ਉਹਦੇ 'ਚ ਆਪਣਾ ਇਹ ਨਹੀਂ ਵੀ ਤੁਹਾਨੂੰ ਆਪਾਂ
ਕੋਈ ਗੱਲ ਨਹੀਂ, ਪਰ ਵੈਸੇ ਮੈਂ ਤੁਹਾਨੂੰ ਇੱਕ ਸਵਾਲ ਪੁੱਛ ਰਿਹਾ ਜਥੇਬੰਦੀ ਦੇ ਤੌਰ ਤੇ, ਮੈਂ ਕਿਸਾਨ
ਬਿਲਕੁਲ ਬਿਲਕੁਲ, ਮੈਂ ਉੱਥੇ ਵੀ ਉਗਰਾਹਾਂ ਵਾਲਿਆਂ ਨਾਲ ਮਤਲਬ ਕਰਮਗੜ੍ਹ ਕੇ ਆਇਆ ਸੀ।
ਨਹੀਂ, ਕੋਈ ਗੱਲ ਨਹੀਂ, ਪਰ ਵੈਸੇ ਮੈਂ ਤੁਹਾਨੂੰ ਸਰਕਾਰ ਦੇ, ਤੁਹਾਡੇ ਤੇ ਕੋਈ ਉਹ ਨਹੀਂ, ਸਰਕਾਰ ਦੇ ਤੌਰ ਤੇ ਇਹੀ ਸਵਾਲ ਪੁੱਛ ਰਿਹਾ ਵੀ ਜਿਵੇਂ ਹੁਣ ਮੰਨ ਲਓ ਉੱਥੇ ਅਸੀਂ ਦਿੱਲੀ ਬਾਰਡਰ ਤੇ ਬੈਠੇ ਹਾਂ, ਉੱਥੇ ਸ਼ੁਭਕਰਨ ਸ਼ਹੀਦ ਹੋ ਗਿਆ, ਕੀ ਆਪਣੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਸ਼ਹੀਦ ਹੋ ਗਿਆ, ਠੀਕ ਹੈ, ਗੋਲੀਆਂ ਮਾਰੀਆਂ ਗਈਆਂ, ਉਹਨੂੰ ਸਿੱਧੀਆਂ ਗੋਲੀਆਂ ਮਾਰੀਆਂ, ਸ਼ਹੀਦ ਹੋ ਗਿਆ।
ਹਾਂਜੀ।
ਕੀ ਅਸੀਂ 8 ਦਿਨ 10 ਦਿਨ ਉਹਦੀ ਡੈੱਡ ਬਾਡੀ ਸੜਕਾਂ ਤੇ ਰੱਖੀ ਰੱਖੀ, ਫੇਰ ਉਹਦਾ ਜਾ ਕੇ ਕਿਤੇ ਜਿਹੜਾ ਪਰਚਾ ਦਰਜ ਹੋਇਆ?
ਪਰਚਾ ਜ਼ਰੂਰ ਜੀ, ਪਰ ਮੁਆਵਜ਼ਾ ਤੇ ਨੌਕਰੀ ਤੀਜੇ ਦਿਨ ਹੀ ਉਹਨਾਂ ਨੇ ਅਨਾਉਂਸ ਕਰਤੀ। ਉਹ ਵੀ ਕੋਈ ਆਪਾਂ, ਮੈਂ ਨਹੀਂ ਕਹਿ ਸਕਦਾ ਅਗਲਿਆਂ ਦਾ ਪੁੱਤ ਮੁੜਿਆ, ਪਰ ਆਪਾਂ ਨੂੰ ਇਹ ਮੰਨਣਾ ਪਊਗਾ ਵੀ ਸ਼ਾਇਦ ਮੈਂ ਫੇਰ ਕਹੂੰਗਾ, ਆਪਣਾ ਤਾਂ ਸਾਰੀ ਉਮਰ ਰੱਬ ਸਿਰ ਨਹੀਂ ਰੱਖੇ, ਵੀ ਸ਼ਾਇਦ ਹੋਰਾਂ ਨਾਲੋਂ ਮਤਲਬ ਜ਼ਿਆਦਾ ਕਰਨ ਦੀ ਕੋਸ਼ਿਸ਼ ਕੀਤੀ, ਚਾਹੇ ਉਹ ਮੁਆਵਜ਼ੇ ਦੀ ਅਮਾਉਂਟ ਸੀ, ਚਾਹੇ ਨੌਕਰੀ ਸੀਗੀ। ਨਹੀਂ ਤਾਂ ਤੁਹਾਨੂੰ ਪਤਾ ਜ਼ਿਆਦਾ ਕਲਾਸ 4 ਵਾਲੀ ਜਾਂ D4, sorry, class 4 ਕਹਿੰਦਾ ਕੈਟੇਗਰੀ, ਪਰ ਉਹਨਾਂ ਨੂੰ ਪੁਲਿਸ ਦੀ ਕੀਤੀ। ਹਾਂ, ਜਿਹੜੀ ਤੁਸੀਂ ਗੱਲ ਕਹਿੰਦੇ ਸੀ ਪਰਚੇ ਵਾਲੀ, ਉਹਦੇ 'ਚ ਪਤਾ ਕੀ ਹੈ ਜੀ, ਹੁਣ ਮੈਂ ਉਹਨਾਂ ਦਾ ਬੇਟਾ ਲਾ ਲਓ ਜਾਂ ਗਾਂਹ, ਮੈਂ ਤਾਂ ਤੁਹਾਡੇ ਕੋਲ ਇੱਕ ਮਤਲਬ ਆਪਦੇ ਪਰਿਵਾਰ ਦੀ ਮਦਦ ਕਰਦੇ ਫਿਰਦੇ ਹਨਾ। ਨਹੀਂ, ਮੈਂ ਮਤਲਬ ਵੈਸੇ ਗੱਲ ਕਰਦਾ ਵੀ ਮੈਂ ਉਹਨਾਂ ਦਾ ਬੇਟਾ, ਸਰਕਾਰੀ ਤੌਰ ਤੇ ਵੀ ਉੱਥੇ 5-7 ਦਿਨ ਕੀ ਚੱਲਿਆ ਹਨਾ, ਉਹ ਨਾ ਮੈਂ ਤੁਹਾਨੂੰ ਸਹੀ ਤਰੀਕੇ ਦੱਸ ਸਕਦਾ, ਨਾ ਹੀ ਮੇਰਾ ਕੋਈ ਮਤਲਬ ਕੋਈ ਕਮਲਾ ਜਿਹਾ ਸ਼ਬਦ ਬੋਲਣ ਦਾ ਮਤਲਬ ਉਹ ਬਣਦਾ ਸਿਸਟਮ, ਕਿਉਂਕਿ ਉਹ ਕੋਈ ਵੀ ਗੱਲ ਦੇਣਦਾਰੀ ਬਣ ਜਾਂਦੀ ਹੈ। ਉਹ ਮੈਂ ਤੁਹਾਨੂੰ ਇਹ ਕਿਹਾ ਵੀ ਹਰੇਕ ਚੀਜ਼ ਲਈ ਜ਼ਿੰਦਗੀ ਭਰ ਆਪਾਂ ਰੈਡੀ ਹਾਂ, ਜਿੱਥੇ ਗਲਤੀ ਹੈ ਮੈਂ ਤੁਹਾਡੇ ਕੋਲ ਪਹਿਲਾਂ ਹੀ ਮੰਨ ਲਈ ਵੀ ਜੇ ਸੱਤ ਪਿੰਡਾਂ 'ਚ ਹੋ ਕੇ ਜਾ ਸਕਦੇ ਆ ਤਾਂ 20 'ਚ ਹੋਣਾ ਚਾਹੀਦਾ, ਤੇ ਮੈਂ ਆਪ ਇਹ ਗੱਲ ਨੂੰ ਕਹਿੰਦਾ ਰਹਿੰਦਾ। ਤੇ ਅਗਲੀ ਚੀਜ਼ ਲਈ ਵੀ ਆਪਾਂ ਤਿਆਰ ਹਾਂ। ਮੈਂ ਤਾਂ ਮਤਲਬ ਸ਼ਾਇਦ ਕੱਲ੍ਹ ਨੂੰ ਵੀ ਉਹਨਾਂ ਦੀ ਕਿਤੇ ਮੀਟਿੰਗ ਰਖਾ ਰਿਹਾ ਕਿਸਾਨਾਂ ਨਾਲ ਹੀ, ਤੇ ਕੋਸ਼ਿਸ਼ ਹੈ ਵੀ ਜੋ ਵੀ ਹੱਲ ਆ ਉਹਨੂੰ ਛੇਤੀ ਤੋਂ ਛੇਤੀ ਕਰੀਏ।
ਕੋਈ ਗੱਲ ਨਹੀਂ ਜੀ, ਸਾਡਾ ਤਾਂ ਵੈਸੇ ਇੱਕ ਨਾ
ਆ ਜਾਓ।
ਉਹ ਦੇਖ।
ਤੁਰੇ ਜਾਂਦੇ ਕਰ ਲਓ।
ਨਹੀਂ ਨਹੀਂ, ਕੋਈ ਨਾ।
ਕੋਈ ਅਸੀਂ ਸਾਡਾ ਕੋਈ ਇਹ ਨਹੀਂ
ਨਹੀਂ,
ਵੀ ਅਸੀਂ ਨਹੀਂ, ਅਸੀਂ ਇਹ ਗੱਲ ਦੀ ਅਸੀਂ ਗੌਰ ਕਰਦੇ ਹਾਂ ਵੀ ਸੌਰੀ ਵੀ ਕਰਦੇ ਹਾਂ ਵੀ ਅਸੀਂ ਕੋਈ ਵਿਰੋਧ ਵਾਲੇ ਇੱਥੇ ਅਸੀਂ ਤਾਂ ਕੱਲਾ ਅਸੀਂ ਤਾਂ ਨਹੀਂ ਨਹੀਂ ਅਸੀਂ ਕੋਈ ਉਹ ਨਹੀਂ ਸੀ।
ਨਹੀਂ ਨਹੀਂ ਬਾਈ ਜੀ, ਆਪਾਂ ਉਹ ਵੀ ਚੱਲਦੇ, ਜਿਹਦੀ ਕਣਕ ਹੀ ਮਰ ਗਈ, ਜਿਹਦੀ ਕਣਕ ਮਰ ਗਈ।
ਵਧੀਆ ਸੋਹਣੇ ਤਰੀਕੇ ਨਾਲ ਗੱਲ ਕੀਤੀ, ਵਧੀਆ
ਨਹੀਂ ਨਹੀਂ, ਇੱਕ ਮਿੰਟ ਬਰਾੜ ਸਾਹਿਬ, ਵੀ ਜਿਹਦੀ ਕਣਕ ਹੀ ਮਰ ਗਈ, ਜੇ ਉਹ ਸਾਡਾ ਵਿਰੋਧ ਵੀ ਕਰਦਾ ਵਿਚਾਰਾ, ਅਸੀਂ ਉਹ ਤੋਂ ਵੱਧ ਦੁਖੀ ਤਾਂ ਨਹੀਂ।
ਗੱਲ ਹੈ ਨਾ।
ਮੈਂ ਤਾਂ ਅੱਗੇ ਸੋਚਦਾ ਹੁੰਦਾ ਵੀ ਇਹ ਬੰਦੇ ਦਾ ਢਿੱਡ ਦੇਖੋ, ਇਹ ਬੰਦੇ ਦਾ ਢਿੱਡ ਦੇਖੋ ਵੀ ਜਿਹੜਾ ਮਤਲਬ ਵਿਚਾਰਾ ਕਿਸ ਤਰੀਕੇ ਨਾਲ ਉੱਥੇ ਔਖਾ ਹੋ ਰਿਹਾ।
ਬਸ ਆਹੀ ਗੱਲ ਕੀਤੀ ਹੈ ਨਾ ਵੀ ਬਹੁਤ ਜ਼ਿਆਦਾ ਦੁਖੀ ਹੋਏ ਪਏ ਜਿਹੜੇ ਸਾਡੇ ਏਰੀਏ 'ਚ ਇੱਧਰ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਬਿਲਕੁਲ ਬਾਈ ਜੀ, ਬਿਲਕੁਲ ਹੀ ਜ਼ਿਆਦਾ ਹੋਇਆ, ਵਿਸ਼ਾ ਹੀ ਪਿਆ।
ਕਈ ਪਾਸੇ ਸਾਡੇ ਤਾਂ ਬਚਦਾ ਪਰ ਮਹਿਮੇ ਸਾਈਡ ਤੇ ਬਹੁਤ ਹੋਇਆ।
ਕਿਉਂਕਿ ਮੈਂ ਤਾਂ ਆਪ ਵੀ ਕਈ
ਕਹਿਣ ਦਾ ਭਾਵ ਵੀ ਤੁਸੀਂ ਨਾ ਭਗਵੰਤ ਮਾਨ ਨੂੰ ਕਹੋ ਵੀ ਸਾਡੇ ਕਿਸਾਨਾਂ ਦੇ ਨਾਲ ਖੜੋ।
ਵੇਖਣ ਅਸੀਂ ਆ ਕੇ ਹਾਲ ਵੇਖਣ, ਬਹੁਤ ਬੁਰਾ ਹਾਲ।
ਵੋਟ ਤਾਂ ਜੀ ਇੱਕ ਪਾਵਾਂਗੇ ਬੱਚਾ ਬੱਚੀ ਜਿੱਥੇ ਲਾਣਗੇ ਉੱਥੇ ਹੀ ਮਨ ਬਣਾ ਲਿਆ।
ਨਹੀਂ ਜੀ, ਮੈਂ ਨਾ ਮੈਂ ਨਾ ਬਾਪੂ ਜੀ, ਮੈਂ ਬੜੀ ਮਾਫੀ ਨਾਲ ਕਹਿ ਰਿਹਾ ਵੀ ਮੈਨੂੰ ਇਹੋ ਜਿਹੇ ਟਾਈਮ ਦੀ ਵੋਟ ਦੀ ਗੱਲ ਕਰਨੀ ਪੈ ਰਹੀ ਹੈ। ਮੇਰੇ ਅੰਦਰ ਸੰਗ ਬਹੁਤ ਹੈ। ਤੁਸੀਂ ਮੈਂ ਜਿਵੇਂ ਦੱਸਿਆ ਵੀ ਵੋਟ ਨਹੀਂ ਆਏ ਹੋਏ, ਸਾਡਾ ਆਪਦਾ ਫਰਜ਼ ਹੈ, ਅਸੀਂ ਇਹਨੂੰ ਪੂਰਾ ਕਰਨਾ। ਵੀ ਚਾਹੁੰਦਾ ਤੇ ਦੱਸੀ ਜਾਂਦੇ ਸੀ ਅੰਕਲ ਵੀ ਕੁਝ ਮੇਰੀਆਂ ਚਾਚੀਆਂ ਤਾਈਆਂ ਭੈਣਾਂ ਹੋਰ ਵੀ ਸੀ ਜੋ ਚਲੀਆਂ ਗਈਆਂ, ਤੇ ਉਹਨਾਂ ਤੋਂ ਵੀ ਮੇਰੀ ਮਾਫੀ ਮੰਗਿਓ ਤੇ ਮੇਰਾ ਸੁਨੇਹਾ ਉਹਨਾਂ ਨੂੰ ਪਹੁੰਚਾਇਓ। ਉਸ ਤੋਂ ਬਾਅਦ ਮੈਂ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਤੁਸੀਂ ਸਾਰਿਆਂ ਨੇ ਹੱਲਾ ਮਾਰਿਆ, ਇਕੱਠੇ ਹੋਏ। ਆਪਣੀ ਪਹਿਲੀ ਮੀਟਿੰਗ ਹੈ ਵੀ ਖੁੱਡੀਆਂ ਸਾਹਿਬ ਦੀ ਚੋਣ ਮੁਹਿੰਮ ਨੂੰ ਹੁਲਾਰਾ ਤੁਸੀਂ ਦਿੱਤਾ। ਛੋਟਾ ਤੁਹਾਡੇ ਤੋਂ, ਤੁਹਾਡੇ ਛੋਟੇ ਭਰਾਵਾਂ ਵਰਗਾ, ਕਈਆਂ ਦੇ ਭਤੀਜਿਆਂ ਵਰਗਾ। ਤੇ ਬਾਈ ਕੁਲਵਿੰਦਰ ਜੀ ਸਾਰੇ ਇੱਥੇ ਬੈਠੇ ਆ, ਹੌਲੀ ਹੌਲੀ ਤੁਹਾਨੂੰ ਪਿੰਡ ਦੇ ਵੱਖ ਵਿੱਚ ਦੱਸਣਗੇ। ਨਾਲ ਹੀ ਅੰਕਲ ਜਿਨ੍ਹਾਂ ਨੇ ਪਾਰਟੀ ਲਈ ਇੰਨਾ ਕੰਮ ਕੀਤਾ। ਮੈਂ ਮੋਟੀਆਂ ਜਿਹੀਆਂ ਹੀ ਦੋ ਤਿੰਨ ਗੱਲਾਂ ਤੁਹਾਡੇ ਨਾਲ ਕਰੂੰਗਾ ਵੀ ਚਾਹੇ ਪੰਜਾਬ ਵਿੱਚ ਨੌਕਰੀਆਂ ਦੇਣ ਦੀ ਗੱਲ ਹੋਵੇ, ਨੌਕਰੀਆਂ ਵੀ ਦੂਜੀਆਂ ਨਹੀਂ ਮੈਂ ਕਹਿੰਦਾ ਹੈਗਾ, ਕਿਉਂਕਿ ਆਪਾਂ ਪਰਿਵਾਰ ਨੂੰ ਇੱਥੇ ਖੜੇ ਆ, ਆਪ ਦਾ ਸਮਾਨ ਮੈਂ ਵੇਚ ਕੇ ਉੱਠ ਗਿਆ, ਉਹ ਤੁਹਾਡੇ ਨਾਲ ਕੋਈ ਇਮਾਨਦਾਰੀ ਨਹੀਂ। ਨੌਕਰੀਆਂ ਮੈਂ ਉਹ ਨਹੀਂ ਕਹਿੰਦਾ ਜਿਹੜੀਆਂ ਗੱਲਾਂ ਲਿਖਤੀਆਂ ਵੀ ਇੰਨੀਆਂ ਦੇ ਦਿੱਤੀਆਂ। ਸਾਰੇ ਭਰਾਵਾਂ ਕੋਲ ਮੋਬਾਈਲ ਚੱਲਦੇ ਆ, ਪੁਰਾਣੇ ਬੰਦੇ ਅਖਬਾਰਾਂ ਨਾਲ ਜੁੜੇ ਆ, ਅਖਬਾਰਾਂ 'ਚ ਐਡ ਆਉਂਦੀ ਆ ਕਿਸੇ ਸਰਕਾਰੀ ਮਹਿਕਮੇ ਦੀ। ਜਿਹੜੇ ਮੇਰੇ ਨੌਜਵਾਨ ਭਰਾ ਤੁਸੀਂ ਵੀ ਬਾਈ ਖੜੇ ਹੋ, ਵੈਬਸਾਈਟ ਖੋਲ੍ਹ ਕੇ ਦੇਖ ਸਕਦੇ ਹੋ, ਉਨੀਆਂ ਜਿੰਨੀਆਂ ਨੌਕਰੀ ਸਰਕਾਰ ਕਹਿੰਦੀ ਹੈ ਮਹਿਕਮੇ 'ਚ ਕੱਢਦੇ ਆ, ਪ੍ਰਕਾਸ਼ਿਤ ਕਰਦੇ ਆ। ਤਕਰੀਬਨ ਸਰਕਾਰਾਂ ਦਾ ਇਹ ਕੰਮ ਰਿਹਾ ਵੀ ਜੇ ਇਲੈਕਸ਼ਨ 2017 'ਚ ਆ ਤਾਂ ਨੌਕਰੀਆਂ 16 'ਚ ਕੱਢ ਦਿਓ, ਇਲੈਕਸ਼ਨ 12 'ਚ ਆ ਤਾਂ 11 'ਚ ਕੱਢ ਦਿਓ। 2022 ਦੇ ਮੈਂ ਹਰੇਕ ਨੂੰ ਕਹਿੰਦਾ ਹੁੰਦਾ, ਇਕੱਲੇ ਮਾਰਚ ਤੇ ਅਪ੍ਰੈਲ ਮਹੀਨੇ ਦੀ ਮੈਂ ਗਰੰਟੀ ਨਹੀਂ ਲੈਂਦਾ, ਕਿਉਂਕਿ ਉਦੋਂ ਤਾਜ਼ਾ ਤਾਜ਼ਾ ਇਲੈਕਸ਼ਨ ਜਿੱਤੇ ਸੀ, ਹਲਕੇ 'ਚ ਬਿਜ਼ੀ ਸੀ, ਕਈ ਗੱਲਾਂ 'ਚ ਧਿਆਨ ਨਹੀਂ ਹੁੰਦਾ।
ਨਹੀਂ ਤਾਂ ਉਸ ਤੋਂ ਬਾਅਦ ਮੈਨੂੰ ਲੱਗਦਾ ਕੋਈ ਮਹੀਨਾ ਹੀ ਲੰਘਦਾ ਹੋਊ ਜਿਹਦੇ 'ਚ ਕਦੇ ਪੁਲਿਸ, ਕਦੇ ਲੇਬਰ ਇੰਸਪੈਕਟਰ, ਕਦੇ ਪਟਵਾਰੀ, ਕਦੇ ਕੋਈ ਸਰਕਾਰ ਮੌਕਾ ਦਿੰਦੀ ਹੈ। ਤਰਾਸਦੀ ਇੰਨੀ ਕੁ ਆ ਵੀ ਆਬਾਦੀ ਆਪਣੀ ਉਦੋਂ ਵੱਧ ਗਈ ਤੇ ਪੋਸਟਾਂ ਘਟ ਗਈਆਂ। ਪਰ ਇੱਕ ਚੰਗੀ ਗੱਲ ਜਿੱਥੇ ਤੁਹਾਡੀ ਇੱਕ ਲੀਡਰ ਦੀ ਜਾਂ ਤੁਹਾਡੀ ਪਾਈ ਹੋਈ ਵੋਟ ਦੀ ਸੋਚ ਦਿਖਦੀ ਹੈ, ਜੋ ਗੱਲ ਚੰਗੀ ਹੈ ਉਹ ਚੰਗੀ ਹੈ। ਵੀ ਚਾਹੇ 10 ਸੀਟਾਂ, ਚਾਹੇ 50 ਸੀਟਾਂ, ਚਾਹੇ ਤੁਹਾਡੇ ਕੋਲ ਕਿੱਲਾ ਜ਼ਮੀਨ ਆ, ਚਾਹੇ 100 ਕਿੱਲਾ ਹੈ, ਚਾਹੇ ਆਪਾਂ ਮਜ਼ਦੂਰੀ ਕਰਕੇ ਟਾਈਮ ਟਪਾਉਣੇ ਆ, ਚਾਹੇ ਆਪਣਾ ਕੋਈ ਸ਼ੋਰੂਮ ਹੈ, ਜੇ ਤੁਹਾਡੇ ਮੁੰਡੇ ਦੇ 80 ਨੰਬਰ ਆ ਗਏ, ਉਹ 80 ਰਹਿਣਗੇ। ਤੇ ਚਾਹੇ ਕੋਈ ਐਸਐਸਪੀ ਦਾ, ਮੰਤਰੀ ਦਾ ਮੁੰਡਾ, ਉਹਦੇ 75 ਆ ਗਏ, ਉਹ 75 ਰਹਿਣਗੇ, ਉਹਨੂੰ ਕੋਈ ਮਾਂ ਦਾ ਪੁੱਤ ਹਿਲਾ ਨਹੀਂ ਸਕਦਾ। ਜੇ ਤੁਹਾਡੇ ਮੁੰਡੇ ਦੀ ਨੌਕਰੀ ਹੈ, ਚਾਹੇ ਉਹਨੇ 500 ਦੀ ਬੱਸ ਦੀ ਟਿਕਟ ਕਟਾ ਕੇ ਦਿੱਤੀ ਆ ਆਉਣ ਜਾਣ ਤੇ, ਤੇ ਉਹ 500 'ਚ ਵੀ ਸਬ ਇੰਸਪੈਕਟਰ ਲੱਗੂਗਾ। ਉਸੇ ਤਰੀਕੇ ਨਾਲ ਜੇ ਟੇਲਾਂ ਤੇ ਪਾਣੀ ਪਹੁੰਚਾਉਣ ਦਾ ਸੁਪਨਾ ਸੀ, ਜਿਹੜਾ ਇਹ ਕਹਿੰਦਾ ਹੋਵੇ ਵੀ ਯਾਰ ਮੈਂ ਗਲਤ ਬੰਦੇ ਨਾਲ ਤੁਰਨਾ, ਹਰੇਕ ਨੇ ਸਹੀ ਬੰਦੇ ਨਾਲ ਤੁਰਨਾ, ਪਰ ਸਹੀ ਕੰਮ 'ਚ ਹਿੱਸਾ ਨਹੀਂ ਪਾਉਣਾ। ਦੁਨੀਆ ਜੇ ਵਿਚਾਰਾਂ ਨਾਲ ਖੜੀ ਆ, ਕੰਮਾਂ ਨਾਲ ਵੀ ਖੜੀ ਆ। ਇਹ ਹੁਣ ਮੈਂ ਪਾਰਟੀ ਤੋਂ ਗਾਂਹ ਆਪਦੇ ਤੇ ਆਉਂਗਾ ਵੀ ਕੰਮ ਕਰੇ ਬਿਨਾਂ ਨਾ ਸਾਡਾ ਸਰਨਾ, ਨਾ ਕੰਮ ਲਏ ਬਿਨਾਂ ਤੁਹਾਡਾ ਸਰਨਾ। ਜੇ ਇਕੱਲੀ ਚੰਗਿਆਈ ਨਾਲ ਦੁਨੀਆ ਖੜੀ ਹੁੰਦੀ ਤਾਂ ਲੋਕ ਚੋਰਾਂ ਉਚੱਕਿਆਂ ਦੀ ਜ਼ਮਾਨਤ ਨਾ ਦਿੰਦੇ ਕਦੇ। ਇਹ ਹੋ ਸਕਦਾ ਮੈਨੂੰ ਇਹ ਗੱਲ ਮੇਰੇ ਨਾਲ ਦਿਆਂ ਨੂੰ ਲੱਗੇ ਵੀ ਤੂੰ ਕਿਉਂ ਛੇੜਦੀ ਸੀ, ਪਰ ਮੈਂ ਫੇਰ ਕਹਿਣਾ ਵੀ ਵੋਟ ਸ਼ਬਦ ਮੈਂ ਜਦੋਂ ਦਾ ਬੋਲੀ ਜਾਂਦਾ ਤੁਹਾਡੇ ਨਾਲ, ਮੈਂ ਵੋਟ ਸ਼ਬਦ ਸ਼ਾਇਦ ਇੱਕ ਅੱਧੇ ਵਾਰੀ ਬੋਲਿਆ ਹੋਵੇ। ਮੈਨੂੰ ਇਹ ਵੀ ਪਹਿਲਾਂ ਤੁਹਾਡਾ ਸਾਡੇ ਤੇ ਯਕੀਨ ਹੋਣਾ ਚਾਹੀਦਾ। ਤੁਹਾਡੇ ਨਾਲ ਬਠਿੰਡੇ ਦਿਹਾਤੀ ਦੀ ਕਿਸਮਤ ਹੀ ਇਹੋ ਜਿਹੀ ਆ ਵੀ ਤੁਸੀਂ ਤਾਂ ਵੋਟਾਂ ਬਹੁਤ ਪਾਈਆਂ ਰੱਜ ਕੇ ਲੋਕਾਂ ਨੂੰ, ਪਰ ਉਹ ਹਾਲਾ ਕਿਤੇ ਨਾ ਕਿਤੇ ਮਿਸਫਾਇਰ ਵੱਜ ਜਾਂਦਾ। ਤੇ ਮੈਂ ਉਹੀ ਕਹਿਣਾ ਤੇ ਇੱਕ ਹੋਰ ਕਹਿਣਾ ਚਾਚਾ ਜੀ ਵੀ ਆਪਾਂ ਕੋਈ ਕਿਸੇ ਦੇ ਨਿੱਜੀ ਖਿਲਾਫ ਵੀ ਨਹੀਂ। ਤੁਸੀਂ ਆਪਦਾ ਜ਼ੋਰ ਲਾਇਆ, ਅਗਲਾ ਤੁਹਾਡੇ ਵਾਸਤੇ ਆਇਆ, ਉਹਦੀ ਕਿਸਮਤ ਸੀ, ਉਹਨੇ ਕੰਮ ਕੀਤੇ, ਘੱਟ ਕੀਤੇ, ਪਤਾ ਨਹੀਂ ਰੱਬ ਨੇ ਕੀ ਮੱਤ 'ਚ ਪਾਉਣਾ ਹੁੰਦਾ ਵੀ ਬੰਦੇ ਤੋਂ ਗਲਤੀ ਹੋ ਗਈ। ਮੈਂ ਤਾਂ ਸਾਡੇ ਵਾਸਤੇ ਕਹਿਣਾ ਵੀ ਰੱਬਾ ਕਦੇ ਲੋਕਾਂ ਦਾ ਵਿਸ਼ਵਾਸ ਨਾ ਤੋੜੀਂ, ਸਾਡੇ ਤੋਂ ਕਦੇ ਕੁਛ ਇਹੋ ਜਿਹਾ ਨਾ ਕਰਾਈਂ ਵੀ ਤੁਹਾਡੇ ਕੋਲ ਸਾਡਾ ਸਿਰ ਨੀਵਾਂ ਹੋਵੇ। ਮੈਂ ਮਹਿਕਮੇ ਦੀ ਜਿੱਥੋਂ ਤੱਕ ਗੱਲ ਕਰਨ ਲੱਗਿਆ ਸੀ, ਪੰਜ ਸੱਤ ਪਿੰਡਾਂ 'ਚ ਗਏ, ਸੋਚਿਆ 20 'ਚ ਵੀ ਇੰਨਾ ਨੁਕਸਾਨ ਹੋਊ, ਕਿਤੇ 12-13 ਪਿੰਡ ਆਪ ਨਹੀਂ ਗਏ, ਉਵੇਂ ਡੀਸੀ ਨੂੰ ਫੋਨ ਕਰਤਾ। ਅੱਜ ਉਹ 12-13 ਪਿੰਡਾਂ ਨਾਲ ਵੀ ਸਾਨੂੰ ਉਹਨਾਂ ਨੂੰ ਮਨਾਉਣਾ ਪੈਂਦਾ, ਮੱਥਾ ਲਾਉਣਾ ਪੈਂਦਾ, ਪਰ ਮੈਂ ਕਿਸੇ ਤੋਂ ਨਹੀਂ ਭੱਜਦਾ, ਸਭ ਨੂੰ ਜਵਾਬ ਦੇ ਕੇ ਜਾਈਦਾ, ਕਿਉਂਕਿ ਸਾਡੀ ਤੁਹਾਡੇ ਲਈ ਨੀਤ ਨਹੀਂ ਮਾੜੀ। ਗੱਲ ਨੀਤ ਤੋਂ ਚੱਲੀ ਸੀ। 365 ਦਿਨਾਂ ਚੋਂ 350 ਦਿਨ, 15 ਦਿਨ ਵੀ ਸ਼ਾਇਦ ਪੂਰੇ ਲਾ ਦਿੰਦੇ ਹੋਈਏ, ਕੋਈ ਕਦੇ ਇਹ ਨਹੀਂ ਹੋਣਾ ਵੀ ਤੁਸੀਂ ਖੁੱਡੀਆਂ ਪਿੰਡ ਜਾਓ, ਤੁਹਾਨੂੰ ਘਰੇ ਕੋਈ ਬੰਦਾ ਨਾ ਮਿਲੇ। 10-12 ਵਜੇ ਤਾਈਂ ਲੋਕਾਂ ਦੇ ਕੰਮ ਕਰੀਦੇ ਆ। ਨਾਲ ਤੁਹਾਡੇ ਐਮਐਲਏ ਸਾਹਿਬ ਨੂੰ ਯਾਦ ਕਰਦੇ ਹੋਏ ਦੋਵਾਂ ਨੂੰ ਪੁਰਾਣਿਆਂ ਨੂੰ ਮੈਂ ਕਹੂੰਗਾ ਵੀ ਹਰ ਬੰਦਾ ਆਪਦੇ ਵੱਲੋਂ ਚੰਗਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਕੋਈ ਕਿਸਮਤ 'ਚ ਉਹੋ ਜਿਹਾ ਕੁਛ ਲਿਖਿਆ ਹੁੰਦਾ ਹੈ, ਕਿਸੇ ਦਾ ਧਿਆਨ ਮਤਲਬ ਕਿਤੇ ਚਲਾ ਜਾਂਦਾ, ਕਿਸੇ ਦਾ ਵਰਕਰ ਤੋਂ ਟੁੱਟ ਜਾਂਦਾ। ਮੈਂ ਕਹਿਣਾ ਵੀ ਜੇ ਤੁਸੀਂ ਲੰਬੀ ਜਾਓਗੇ ਤਾਂ ਤੁਹਾਨੂੰ ਇਹ ਨਹੀਂ ਹੋਊਗਾ ਵੀ ਲੰਬੀ ਚੋਂ ਸਾਡੇ ਤੋਂ ਕੋਈ ਨਹੀਂ ਰੁੱਸਿਆ ਹੋਣਾ।
ਅਸੀਂ ਵੀ ਅਖੀਰ 1,60,000 ਬੰਦੇ ਦੀ ਨੁਮਾਇੰਦਗੀ ਕਰਦੇ ਹਾਂ। 54,000 ਵੋਟ ਸਾਡੇ ਉਲਟ ਬਾਦਲ ਸਾਹਿਬ ਨੂੰ ਪਈ ਹੈ। ਕੋਈ ਸਾਡੀ 27-30 ਸਾਲਾਂ ਦੀ ਮਿਹਨਤ ਸੀ, ਕੋਈ 65-66 ਹਜ਼ਾਰ ਸਾਨੂੰ ਪਈ ਹੈ। 700 ਦਿਨਾਂ 'ਚ ਅਸੀਂ ਇੱਕ ਦਿਨ 'ਚ 100 ਬੰਦਾ ਕਵਰ ਕਰਨਾ ਸੀ ਜੇ ਅਸੀਂ ਹਰੇਕ ਤੱਕ ਪਹੁੰਚਣਾ ਹੋਵੇ। ਅਸੀਂ ਵੀ ਨਹੀਂ ਪਹੁੰਚ ਸਕੇ ਹੋਵਾਂਗੇ। ਪਰ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਮੇਰੀ ਉਹਦੇ ਆਲੇ ਦੁਆਲੇ ਫਿਰਦੀ ਹੈ ਵੀ ਸਾਡੀ ਨੀਤ ਦੇਖੋ, ਸਾਡੀ ਮਨਸ਼ਾ ਦੇਖੋ ਵੀ ਅਸੀਂ 24 ਘੰਟੇ ਘਰ ਖੁੱਲ੍ਹਾ ਰੱਖਦੇ ਹਾਂ, ਲੋਕਾਂ 'ਚ ਰਹਿੰਦੇ ਹਾਂ, ਵੀ ਸ਼ਾਇਦ ਸ਼ਾਇਦ 10 ਫੋਨ ਕਰਾਂਗੇ, ਕਿਸੇ ਤਿੰਨ ਬੰਦਿਆਂ ਦਾ ਕੁਛ ਲੈ ਡਿੱਗਾਂਗੇ। ਇਹੀ ਸਾਡਾ ਤੁਹਾਡੇ ਨਾਲ ਰਿਸ਼ਤਾ ਰਹੂਗਾ। ਤੁਹਾਡੇ ਹਲਕੇ 'ਚ ਮੇਰੇ ਨਾਨਕੇ ਆ ਮਛਾਣੇ ਪਿੰਡ, ਹੋਰ ਵੀ ਕਈ ਪਿੰਡਾਂ 'ਚ ਰਿਸ਼ਤੇਦਾਰੀਆਂ, ਉਹ ਸਾਡੇ ਲਈ ਉਹਨਾਂ ਕੋਲ ਇਹੀ ਦੌਲਤ ਹੈ। ਉਹਨਾਂ ਨੂੰ ਪਤਾ ਲੋਕ ਇੱਕ ਵਾਰੀ ਵੋਟ ਉਲਟ ਪਾਉਣਗੇ, ਦੋ ਵਾਰੀ ਉਲਟ ਪਾਉਣਗੇ, ਸਾਡੇ ਘਰ ਭਰੇ ਆ, ਤੀਜੀ ਵਾਰੀ ਵੀ ਠੀਕ ਹੈ। ਸਾਡੀ ਜਾਇਦਾਦ ਤੁਸੀਂ ਹੋ, ਸਾਡੀਆਂ ਗੱਡੀਆਂ ਤੁਸੀਂ ਹੋ, ਸਾਡਾ ਪੈਟਰੋਲ, ਪੋਸਟਰ ਸਭ ਤੁਸੀਂ ਹੋ। ਜਿੰਨਾ ਕੁ ਸਾਡਾ ਸਧਾਰਨ ਜ਼ਿਮੀਂਦਾਰਾਂ ਜਾਂ ਸਾਡੇ ਵੀਰ ਭਰਾ ਜੋ ਸਾਨੂੰ ਮਿਲ ਕੇ ਇਲੈਕਸ਼ਨ ਲੜਾਉਂਦੇ ਆ, ਜਿੰਨਾ ਕੁ ਉਹਨਾਂ ਦੇ ਮੋਢੇ ਭਾਰ ਝੱਲਦੇ, ਉਨਾ ਕੁ ਅਸੀਂ ਪ੍ਰਚਾਰ ਨੂੰ ਤੇਜ਼ ਵੀ ਰੱਖਦੇ ਆ। ਪਰ ਸ਼ਾਇਦ ਇਹੋ ਜਿਹੇ ਪਦਾਰਥਾਂ 'ਚ ਅਸੀਂ ਉਹਨਾਂ ਨਾਲ ਨਾ ਭਿੜ ਸਕੀਏ। ਪਹਿਲਾਂ ਵੀ ਤੁਸੀਂ ਬਹੁਤ ਲੋਕਾਂ ਦੀ ਸੁਰਤ ਟਿਕਾਣੇ ਲਿਆਂਦੀ ਹੈ, ਕਦੇ ਰੱਬ ਸਾਡੇ ਤੋਂ ਇਹੋ ਜਿਹੀ ਗਲਤੀ ਨਾ ਕਰਾਵੇ ਵੀ ਤੁਹਾਨੂੰ ਸਾਡੇ ਨਾਲ ਵੀ ਕਦੇ ਵੋਟਾਂ ਦਾ ਜਵਾਬ ਦੇਣਾ ਪਵੇ। ਪਰ ਉਹਨਾਂ ਲੋਕਾਂ ਨੂੰ ਮੈਂ ਇਹ ਚਾਹੂੰਗਾ, ਹੁਣ ਮੈਂ ਸਰਕਾਰ ਵੱਲ ਆਉਣ ਲੱਗਿਆ, ਮੈਂ ਤੁਹਾਡੀ ਪਾਵਰ ਨਹੀਂ ਘੱਟ ਦੱਸ ਰਿਹਾ, ਪਰ ਤੁਹਾਨੂੰ ਸੱਚ ਦੱਸਣ ਦੀ ਕੋਸ਼ਿਸ਼ ਕਰ ਰਿਹਾ ਵੀ 2027 ਤਾਈਂ ਭਗਵੰਤ ਮਾਨ ਜੀ ਨੇ ਮੁੱਖ ਮੰਤਰੀ ਰਹਿਣਾ। ਜੇ ਤੁਸੀਂ ਸਾਨੂੰ ਐਮਪੀ ਦੀ ਵੋਟ ਪਾਉਣੇ ਹੋ, ਸਾਨੂੰ ਗੁਰੂ ਮਹਾਰਾਜ ਤੁਹਾਡੇ ਸਹਿਯੋਗ ਨਾਲ ਫਤਿਹ ਬਖਸ਼ਦੇ ਆ, ਤਾਂ ਮੈਨੂੰ ਲੱਗਦਾ ਉਹਦੇ 'ਚ ਤੁਹਾਡੀ ਪਾਵਰ ਵਧਣੀ ਹੈ, ਘਟਣੀ, ਕਿਉਂਕਿ ਮੁੱਖ ਮੰਤਰੀ ਤੁਹਾਡਾ, ਐਮਪੀ ਤੁਹਾਡਾ ਹੋਊਗਾ। ਮੈਂ ਜਿਵੇਂ ਪਹਿਲਾਂ ਗੱਲ ਸ਼ੁਰੂ ਕੀਤੀ ਸੀ ਵੀ ਜੇ ਤੁਸੀਂ ਮੈਨੂੰ ਆਖੋ ਵੀ ਆਹ ਮੋਟਰਸਾਈਕਲ ਸਾਰੇ ਬਾਹਰ ਲਵਾਉਣੇ ਆ, ਹੋ ਸਕਦਾ ਮੈਂ ਸਾਰੇ ਨਾ ਲਵਾ ਸਕਾਂ, ਪਰ ਜਦੋਂ ਆਪਣਾ ਪੈਨ ਚੱਲਦਾ ਉਹ ਕੀ ਪਤਾ 4 ਮੋਟਰਸਾਈਕਲ ਬਾਹਰ ਖੜਾ ਦਈਏ, ਜੇ ਪਿੰਡ ਦੀਆਂ 8 ਗਲੀਆਂ ਕੀ ਪਤਾ 6 ਬਣਾ ਦਈਏ। ਸਾਡੀ ਸੋਚ ਤੁਹਾਡੇ ਨਾਲ ਹੈ, ਤੁਸੀਂ ਸਾਨੂੰ ਤਗੜੇ ਕਰਨਾ, ਜੋ ਸਾਡਾ, ਜੋ ਮਹਿਕਮਿਆਂ ਦੇ ਫੰਡ ਹੈ ਤੁਹਾਡੇ ਹੈ, ਕੋਈ ਅਸੀਂ ਆਪਦੇ ਘਰੇ ਨਹੀਂ ਕੁਛ ਵੀ ਢੋਣਾ। ਤੁਹਾਡਾ ਵੀ ਜੀਅ ਕਰਦਾ, ਤੁਸੀਂ ਵੀ ਮਿਹਨਤ ਕਰਦੇ ਹੋ ਵੀ ਤੁਹਾਡੇ ਧੀ ਪੁੱਤ ਕੁਛ ਬਣਨ, ਕੋਈ ਬੰਦਾ ਖੇਤੀ ਕਰਦਾ, ਕੋਈ ਮੰਡੀ ਜਾਂਦਾ, ਕੋਈ ਕਰਿਆਨੇ ਦੀ ਦੁਕਾਨ ਕਰਦਾ। ਤਕੜਾ ਹੋਣਾ ਜ਼ਿੰਦਗੀ 'ਚ ਮਾੜੀ ਗੱਲ ਨਹੀਂ। ਜੇ ਕੱਲ੍ਹ ਨੂੰ ਕੋਈ ਮੇਰੇ ਥੱਲੇ ਵੀ ਮਹਿੰਗੀ ਗੱਡੀ ਹੋਈ, ਤੁਹਾਡੇ ਥੱਲੇ ਹੋਈ, ਪਿੰਡ ਦੇ ਸਰਪੰਚ ਥੱਲੇ ਹੋਈ, ਜ਼ਰੂਰੀ ਨਹੀਂ ਵੀ ਉਹਨੇ ਠੱਗੀ ਹੀ ਮਾਰਨੀ ਹੈ। ਮੈਂ ਤਾਂ ਕਹਿਣਾ ਉਹਨਾਂ ਵੀ ਲੋਕਾਂ ਦਾ ਨਾ ਖਾਓ ਕਦੇ, ਆਪਦਾ ਜਿੰਨਾ ਮਰਜ਼ੀ ਵਧਾਓ, ਠੀਕ ਹੈ। ਇਹ ਗੱਲਾਂ ਸ਼ਾਇਦ ਤੁਹਾਡੇ ਨਾਲ ਕਿਸੇ ਲੀਡਰ ਨੇ ਨਹੀਂ ਕਰਨੀਆਂ। ਮੈਂ ਅੱਗੇ ਗੱਲ ਕਰਦਾ ਹੁੰਦਾ, ਜਿਹੜੇ ਬੰਦੇ ਕੋਲ ਪਾਵਰ ਹੈ, ਜਿਹਦੇ ਕੋਲ ਪੈਨ ਹੈ, ਉਹ ਕੋਈ ਆਪਦਾ ਕੰਮ ਕਰਦਾ, ਕੋਈ ਧੰਦਾ ਕਰਦਾ, ਉਹਦਾ ਲੋਕਾਂ ਨੂੰ, ਉਹਦੇ ਨਾਲ ਦਿਆਂ ਨੂੰ ਪਤਾ ਹੀ ਹੁੰਦਾ। ਜਦੋਂ ਉਹ ਗਲਤ ਕਰਦਾ ਉਹ ਵੀ ਪਤਾ ਹੀ ਹੁੰਦਾ। ਇੰਨੀ ਕੁ ਮੇਰੀ ਤੁਹਾਡੇ ਨਾਲ ਸਾਡੇ ਪਰਿਵਾਰ ਵੱਲੋਂ ਬੇਨਤੀ ਸੀ ਵੀ ਅਸੀਂ ਕਿਹੋ ਜਿਹੇ ਹਾਂ, ਪਾਰਟੀ ਦਾ ਕੰਮ ਮੈਂ ਤੁਹਾਨੂੰ ਦੱਸਿਆ। ਤੇ ਤੀਜੇ ਲਈ ਮੈਂ 1 ਮਿੰਟ ਹੀ ਤੁਹਾਡਾ ਲਊਂਗਾ ਵੀ ਕੰਮ ਕਰਨਾ ਸਾਡੀ ਸੋਚ ਹੈ, ਕੰਮ ਕਿਵੇਂ ਲੈਣਾ ਉਹ ਤੁਹਾਡੀ ਸੋਚ ਹੋਣੀ ਚਾਹੀਦੀ ਹੈ। ਲਾਂਭਾ ਦੇਣਾ, 2 ਮਿੰਟ 'ਚ ਗੱਲ ਅਗਲੇ ਤੇ ਸਿੱਟ ਕੇ ਮਾਰਨੀ, ਯਕੀਨ ਮੰਨਿਓ ਬਹੁਤ ਜ਼ਿਆਦਾ ਸੌਖਾ ਹੈ। ਜਿਹਨੇ ਕਰਨਾ ਹੁੰਦਾ ਉਹਨੂੰ ਪੁੱਛੋ, ਅਸੀਂ ਨਹਾਉਣਾ, ਧੋਣਾ, ਰੋਟੀ ਖਾਣੀ ਹੈ, ਤਿਆਰ ਹੋਣਾ, ਸੌਣਾ, ਉਹਨੂੰ ਛੱਡ ਕੇ 16 ਘੰਟੇ ਦਿਨ ਦੇ ਬਚਦੇ ਆ। ਯਕੀਨ ਮੰਨਿਓ 14 ਘੰਟੇ ਲੋਕਾਂ ਨੂੰ ਦਿੰਦੇ ਹੋਵਾਂਗੇ।
ਪਰ ਕਿਸੇ ਨੂੰ ਕੰਮ ਕਰਾਉਣਾ ਆਉਂਦਾ, ਕੋਈ ਕਾਗਜ਼ ਤਿਆਰ ਲਿਆਉਂਦਾ, ਕੋਈ ਕੰਨ 'ਚ ਫੂਕ ਮਾਰ ਜਾਂਦਾ, ਕੋਈ ਤੀਜੇ ਦਿਨ ਮਿਲਦਾ, ਕੋਈ 11ਵੇਂ ਦਿਨ ਮਿਲਦਾ। ਕੰਮਾਂ ਦੀ ਸਪੀਡ ਉਦੋਂ ਹੀ ਬਣਦੀ ਹੈ ਜਿੰਨਾ ਚਿਰ ਤੁਸੀਂ ਸਾਡੇ ਤੋਂ ਮੂੰਹ ਮੁੱਖ ਨਹੀਂ ਫੇਰੋਗੇ, ਸਾਨੂੰ ਦੱਸੋਗੇ ਅਸੀਂ ਕਿਵੇਂ ਕਰਨਾ ਹੈ। ਜੇ ਸਾਨੂੰ ਅੱਜ ਚੌਥੇ ਮਹੀਨੇ ਦੀ 10 ਤਰੀਕ ਹੈ, 10 ਤਰੀਕ ਹੀ 11, ਅੱਜ 11 ਤਰੀਕ ਹੈ, ਤੁਸੀਂ 11 ਅਪ੍ਰੈਲ ਨੂੰ ਮੈਨੂੰ ਭੈਣ ਜੀ ਕੋਈ ਪਰਚੀ ਦੇ ਦੇਣ, ਉਸ ਤੋਂ ਬਾਅਦ ਅਸੀਂ ਪਿੰਡ 'ਚ ਕਿਸੇ ਦੇ ਅਖੰਡ ਪਾਠ ਦੇ ਭੋਗ ਤੇ ਨਵੰਬਰ 'ਚ ਮਿਲੀਏ, ਕਹਿਣ ਮੇਰਾ ਹੋਇਆ ਨਹੀਂ।
11 ਜੀ 11।
ਕਈ ਵਾਰ ਕੀ ਹੁੰਦਾ, ਮੈਂ ਮਾਫੀ ਦੇ ਤੌਰ ਤੇ ਤੁਹਾਨੂੰ ਕਹੂੰਗਾ ਵੀ ਬੰਦੇ ਨੂੰ ਯਾਦ ਕਰਾਉਣਾ ਪੈਂਦਾ। ਘਰਾਂ ਦੇ ਕਿੰਨੇ ਕੰਮ ਹੁੰਦੇ ਆਪਾਂ ਭੁੱਲ ਜਾਂਦੇ ਹਾਂ, ਇੱਕ ਘਰ ਚਲਾਉਣਾ ਹੁੰਦਾ। ਅਸੀਂ ਤਾਂ 1.5 ਲੱਖ ਬੰਦੇ ਦੀ ਨੁਮਾਇੰਦਗੀ ਕਰਦੇ ਹਾਂ ਤੇ ਸ਼ਾਇਦ ਜੇ ਤੁਸੀਂ ਸਾਰੇ ਨਾਲ ਹੋਏ, ਰੱਬ ਆਈਂ ਰੱਖੇ ਤਾਂ ਕੀ ਪਤਾ 15 ਲੱਖ ਬੰਦੇ ਦੀ ਕਰੀਏ, ਪਰ ਦਰਵਾਜ਼ੇ ਤੁਹਾਡੇ ਲਈ ਖੁੱਲ੍ਹੇ ਆ, ਜੋ ਹੋ ਸਕਿਆ ਉਹ ਕਰਾਂਗੇ। ਨਿੱਜੀ ਕੰਮ ਹਮੇਸ਼ਾ ਸਾਂਝੇ ਕੰਮਾਂ ਤੋਂ ਜ਼ਿਆਦੇ ਹੁੰਦੇ ਆ, ਉਹ ਕਦੇ ਵੀ ਪੂਰੇ ਨਹੀਂ ਹੁੰਦੇ, ਪਰ ਉਹਨਾਂ ਲਈ ਵੀ ਸਮਾਂ ਕੱਢੀਦਾ ਵੀ ਦੱਸ ਭਾਈ ਤੇਰਾ ਕੀ ਹੈ, ਤੇਰਾ ਕੀ ਹੈ। ਪਰ ਪਹਿਲੀ ਆਪਣੀ ਸੋਚ ਹੈ ਪਿੰਡਾਂ ਨੂੰ ਸੋਹਣਾ ਬਣਾਉਣਾ, ਪਿੰਡਾਂ ਲਈ ਕੁਛ ਕਰਨਾ। ਉੱਥੇ ਜਿੱਥੇ ਵੀ ਕਹੋਗੇ ਦਿਨ ਰਾਤ ਨਾਲ ਖੜ੍ਹੇ ਹਾਂ, ਕਿਸੇ ਚੰਗੇ ਕੰਮ ਲਈ ਨਾਲ ਖੜ੍ਹੇ ਹਾਂ। ਪਿੰਡ ਦੇ ਕੋਈ ਕੰਮ ਰਹਿੰਦੇ ਆ, ਮਤੇ ਪਾਵਾਂਗੇ, ਅਫਸਰਾਂ ਕੋਲ ਨਾਲ ਜਾਵਾਂਗੇ, ਮਤਲਬ ਜਿੰਨੀ ਵਾਹ ਲੱਗੀ ਲਾਇਆ ਕਰਾਂਗੇ। ਪਰ ਇਸ ਗੱਲੋਂ ਤੁਸੀਂ ਹੌਸਲਾ ਨਹੀਂ ਸਿੱਟਣਾ ਵੀ ਯਾਰ 3 ਮਹੀਨੇ ਹੋ ਗਏ ਸ਼ਕਲ ਨਹੀਂ ਦੇਖੀ। ਜੇ ਮੈਂ ਨਹੀਂ ਆ ਸਕਿਆ ਤਾਂ ਤੁਸੀਂ ਖੁੱਡੀਆਂ ਗੇੜਾ ਮਾਰ ਲਿਓ ਕਿਸੇ ਫੰਕਸ਼ਨ ਤੇ, ਕਿਉਂਕਿ ਅਸੀਂ ਸਾਰਾ ਦਿਨ ਤੁਰੇ ਫਿਰਦੇ ਹਾਂ। ਕੋਸ਼ਿਸ਼ ਹੋਇਆ ਕਰੂਗੀ 500-700 ਪਿੰਡ ਆ, ਜੇ ਰੱਬ ਸੁਣਦਾ ਵੀ ਹਰੇਕ ਪਿੰਡ ਹੀ ਸਾਡਾ ਸਮਾਂ ਖਤਮ ਹੋਣ ਤੋਂ ਪਹਿਲਾਂ ਅਸੀਂ ਦੁਬਾਰੇ ਪਹੁੰਚੀਏ। ਸਾਡੀ ਅੱਜ ਤੋਂ ਹੀ ਸੋਚ ਕੀਤੀ, ਆਪਦੀ ਘੱਟ ਕੀਤੀ ਹੈ, ਤਾਂ ਬਹੁਤ ਹੱਥ ਜੋੜ ਕੇ ਮੇਰੀ ਮਿੰਨਤ ਹੈ ਵੀ ਆਪਦੇ ਪਰਿਵਾਰਾਂ ਨੂੰ ਕਿਹੋ, ਆਪਦੀ ਗਲੀ 'ਚ ਕਿਹੋ, ਵਿਹੜੇ 'ਚ ਕਿਹੋ, ਕਲੋਨੀ 'ਚ ਕਿਹੋ। ਤੇ ਅੱਜ ਕੋਈ ਆਪਣਾ ਇਹ ਨਹੀਂ ਵੀ ਮੈਂ ਤੁਹਾਡੇ ਨਾਲ ਗੱਲ ਕਰ ਗਿਆ ਤੇ ਜਥੇਦਾਰ ਜੀ ਆਉਣਗੇ ਚਲੇ ਆ, ਨਹੀਂ, ਆਪਾਂ 45 ਦਿਨ ਤੁਹਾਡੇ ਹੀ ਆ। ਲੰਬੀ ਤੇ ਬਠਿੰਡੇ ਦੇ ਹੱਥੀਂ ਮੇਰੀ ਡਿਊਟੀ ਹੈ, ਜਿਹਨੂੰ ਮਨਾਉਣਾ ਹੈ, ਜਿਹਨੂੰ ਨਾਲ ਰਲਾਉਣਾ, ਜਿਹਦਾ ਹੌਸਲਾ ਵਧਾਉਣਾ ਹੈ, ਜਿਹਦੇ ਨਾਲ ਕੋਈ ਧੱਕਾ ਹੋਇਆ ਉਹਦੇ ਕੋਲ ਜਾਣਾ ਕਰਨਾ। ਇੱਕ ਦਿਨ ਪ੍ਰੋਗਰਾਮ ਰੱਖ ਲਿਆ ਕਰੋ, ਘੰਟਾ ਡੇਢ ਆਪਾਂ ਪਿੰਡ 'ਚ ਲਾ ਦਿਆ ਕਰਾਂਗੇ, ਪਰ ਤਰੀਕੇ ਨਾਲ, ਕਾਹਲੀ ਨਹੀਂ ਕਰਨੀ। ਤੇ ਹੋਰ ਮਤਲਬ ਚੁਗਲੀ ਸੁਣਨੋਂ ਤੇ ਚੁਗਲੀ ਕਰਨੋਂ ਮੈਂ ਆਪ ਬਹੁਤ ਚੱਲਦਾ, ਆਪਾਂ ਚੰਗੇ ਪਾਸੇ ਨੂੰ ਤੁਰਨ ਦੀ ਕੋਸ਼ਿਸ਼ ਕਰਨੀ ਹੈ। ਜੇ ਕਿਸੇ ਨੂੰ ਇੱਕ ਵੀ ਸ਼ਬਦ ਮੇਰਾ ਐਂ ਲੱਗਿਆ ਹੋਵੇ ਵੀ ਇਹਨੇ ਸਾਨੂੰ ਇਹ ਜ਼ਿਆਦਾ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਮਾਫੀ ਚਾਹੂੰਗਾ। ਸ਼ਾਇਦ ਰੋਜ਼ ਪੱਟੇ ਤੇ ਮਸ਼ੀਨ ਚੜ੍ਹੀ ਪਈ ਹੈ, ਜੀ ਕਰਦਾ ਵੀ ਆਹ ਵੀ ਦੱਸ ਦਈਏ, ਆਹ ਵੀ ਦੱਸ ਦਈਏ, ਤਾਂ ਕੋਈ ਵੱਧ ਵੀ ਬੋਲਿਆ ਜਾਂਦਾ, ਕੋਈ ਸ਼ਬਦ ਉੱਤੇ ਥੱਲੇ ਹੋਵੇ ਤਾਂ ਵੀ ਮਾਫੀ ਦਿਓ। ਤੇ ਜਥੇਦਾਰ ਜੀ ਵੱਲੋਂ ਅੱਜ ਹਾਜ਼ਰੀ ਮੰਨਿਓ, ਖੁੱਡੀਆਂ ਸਾਹਿਬ ਵੱਲੋਂ, ਉਹ ਵੀ ਜਲਦੀ ਤੁਹਾਡੇ ਕੋਲ ਪਹੁੰਚਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਅਸੀਂ ਬਾਈ ਜੀ ਮੈਂ ਤੁਹਾਡੇ ਨਾਲ ਐਂ ਗੱਲ ਜੀ।